ਹੋ ਰਿਹਾ, ਇਸ ਕਬਜ਼ੇ ਤੋਂ ਛੁਡਾਉਣ ਲਈ ਡੱਲੇਵਾਲ ਸਾਹਿਬ ਮਰਨ ਤੇ ਬੈਠੇ ਆ। ਆਪਣੀਆਂ ਕੱਲੀਆਂ ਫਸਲਾਂ ਦੀ ਰਾਖੀ ਲਈ ਨਹੀਂ, ਆਉਣ ਵਾਲੀਆਂ ਨਸਲਾਂ ਦੀ ਰਾਖੀ ਲਈ ਵੀ ਬੈਠੇ ਆ। ਆਉਣ ਵਾਲੀਆਂ ਨਸਲਾਂ ਲਈ। ਕਹਿੰਦੇ ਹੁੰਦੇ ਸੀ ਪੰਜਾਬ ਦੇ ਵਿੱਚ ਨਸ਼ੇ ਇੰਨੇ ਆ, ਨਾ ਇਹਨਾਂ ਦੀ ਫਸਲ ਬਚਣੀ ਨਾ ਨਸਲ। ਉਹ ਤੇਰਾਂ ਮਹੀਨਿਆਂ ਦੇ ਉਸ ਅੰਦੋਲਨ ਨੇ ਦੱਸ ਦਿੱਤਾ ਸਾਡੀਆਂ ਫਸਲਾਂ ਵੀ ਜਿਉਂਦੀਆਂ ਤੇ ਸਾਡੀਆਂ ਨਸਲਾਂ ਵੀ ਜਿਉਂਦੀਆਂ। ਆ ਨਸਲਾਂ ਬਚਾਉਣ ਦੀ ਜੰਗ ਆ, ਕੱਲੀਆਂ ਫਸਲਾਂ ਬਚਾਉਣ ਦੀ ਜੰਗ ਨਹੀਂ। ਇਹ ਕੱਲੀ ਜੱਟਾਂ ਦੀ ਜੰਗ ਨਹੀਂ ਆ, ਇਹ ਆਉਣ ਵਾਲੀਆਂ ਨਸਲਾਂ ਬਚਾਉਣ ਦੀ ਜੰਗ ਆ। ਆ ਦੋ ਵਪਾਰੀਆਂ ਦੇ ਕੋਲ ਵਿਕਿਆ ਤੁਹਾਡਾ ਪ੍ਰਧਾਨ ਮੰਤਰੀ, ਦੋ ਵਪਾਰੀਆਂ ਦੇ ਕੋਲ, ਅੰਬਾਨੀ ਤੇ ਅਡਾਨੀ ਦੇ ਕੋਲ। ਲੇਕਿਨ ਅਸੀਂ ਨਸਲਾਂ ਬਚਾਉਣ ਦੀ ਗੱਲ ਕਰ ਰਹੇ ਹਾਂ। ਜਗਜੀਤ ਸਿੰਘ ਡੱਲੇਵਾਲ ਨਸਲਾਂ ਬਚਾਉਣ ਦੀ ਗੱਲ ਦੀ ਖਾਤਰ, ਉਹ ਸੱਤਰ ਸਾਲ ਦਾ ਕੈਂਸਰ ਨਾਲ ਪੀੜਤ ਬਜ਼ੁਰਗ ਹੈ, ਸੱਤਰ ਸਾਲ ਦੀ ਉਮਰੇ ਇਸੇ ਕਰਕੇ ਮੋਰਚਾ ਲਾ ਕੇ ਬੈਠਾ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਬਚਾਉਣ ਦੀ ਖਾਤਰ। ਨਸਲਾਂ ਬਚਾਉਣ ਦੀ ਕੱਲੀ ਜੱਟਾਂ ਦੀ ਜੰਗ ਨਹੀਂ, ਸਾਡੀ ਸਾਰਿਆਂ ਦੀ ਜੰਗ ਆ। ਜੇ ਪੰਜਾਬ ਹੀ ਨਾ ਬਚਿਆ, ਨਸਲਾਂ ਨਾ ਬਚੀਆਂ, ਫਸਲਾਂ ਨਾ ਬਚੀਆਂ, ਕਿੱਥੇ ਜਾਓਗੇ, ਕਿੱਥੇ ਜਾਓਗੇ? ਅਸੀਂ ਤਾਂ ਰੋਜ਼ ਜੰਗ ਕਰਦੇ ਹਾਂ, ਰੋਜ਼, ਕਿਉਂਕਿ ਖਾਲਸੇ ਨੂੰ ਹੁਕਮ ਹੈ ਬੁਰਾਈਆਂ ਦੇ ਖਿਲਾਫ ਜੰਗ ਕਰਨੀ, ਔਰ ਜੰਗ ਵਿੱਚ ਜਿੱਤ ਸਾਡੀ ਹਮੇਸ਼ਾ ਹੁੰਦੀ ਹੈ। ਇਹ ਹੋ ਹੀ ਨਹੀਂ ਸਕਦਾ ਕਦੇ ਜੰਗ ਵਿੱਚ ਅਸੀਂ ਹਾਰ ਜਾਈਏ, ਕਿਉਂਕਿ ਖਾਲਸੇ ਦੀ ਜਿੱਤ ਤਾਂ ਯਕੀਨੀ ਹੁੰਦੀ ਹੈ ਜਦੋਂ ਜੰਗ ਲੜਦਾ, ਕਿਉਂਕਿ ਜੰਗ ਜਦੋਂ ਕਰਦਾ ਤਾਂ।